तीन सौ इकवंजा दो तीन पंजी बटा सताई चुरंजा तो उनाहठ मजे ए सी टी थाना बिलगा दो नौजवानानु गिरफ्तार करके इन्हना पासो एक पिस्टल सात सौ पैंठ समेत दो मैगजीन साथ जिंदा कारतूस समेत एक बुलेट मोटरसाइकिल समेत दो मोबाइल फोन बरामद करन विच वड्डी सफलता हासिल की थी। प्रेस नू जानकारी दिंदे हुए श्री सरवन सिंह बल पी, पी उप पुलिस कप्तान सब डिवीजन फिलोर जिला जालंधर देहाती जी ने दसया के मिति 10 जून 2005 नु रात समय उसके दे कारदे बाहर उसके परिवार नु मार देण दी नियत नाल रैकी करके नाम मालूम व्यक्तिया वल्लू फिरौती लेके कारदे गेट विच अते कोले विच गोलियां मारिया गइयां सन जिस संबंधी मुकदमा नंबर 69 मिति 11 जून 2005 जुर्म 109 तीन सौ इकवजा दो तीन एकाठ दो बीएनएस पंजी बटा सताई चुरंजा तो उठ आमज एसी टी थाना बिलगा दरज रजिस्टर करके तफ्तीश अमल में लिया गई जिस संबंधी निगरानी दो जिला मोगा और लवप्रीत उवली पुत्र रोड़ा राम वासी पिंड संघला था धरमकोट जिला मोगा गिरफ्तार किया गया पासों एक पिस्टल सत्त सौ पैंठ एमएम समेत दो मैगजीन सात जिंदा कारतूस समेत एक बुलेट मोटरसाइकिले दो मोबाइल फोन ਰਾਮਤ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਜੀਨਾ ਨੂੰ ਕਲਪੇਸ਼ ਅਦਾਲਤ ਕਰਕੇ ਮਾਨਯੋਗ ਅਦਾਲਤ ਪਾਸੋਂ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਦੂੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲੌਰ ਤੋਂ ਪੱਤਰਕਾਰ 인ਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ ਮਾਨਜੂਬ ਐਸਐਸਪੀ ਸਾਹਿਬ ਜਗਧਿਆਤੀ ਸ਼੍ਰੀ ਹਰਵਿੰਦਰ ਸਿੰਘ ਮਿਰਕ ਜੀ ਵੱਲੋਂ ਜੁੱਧ ਨਸ਼ਾ ਹੋਂਦ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੜੇ ਅੰਸਰਾਂ ਦੇ ਰੋਦ ਜਿਹੜੇ ਮਾਰੇ ਅੰਸਰ ਜਿਹੜੇ ਕਿ ਲੁੱਟੋਹਾਂ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ოਪਰੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸ ਐਚਓ ਕੁਲਵਿੰਦਰ ਸਿੰਘ ਦਿਲਗਾ ਤੇ ਉਸ ਦੀ ਸਪਾਈ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਹੈਗੀ ਸੀ ਜੋਂ ਦਿਰੋ ਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਪ੍ਰੀਤ ਸਿੰਘ ਦੇ ਤੇ ਤਕਨੀਕੀ ਟੰਗ ਨਾਲ ਅਤੇ ਹਿਊਮਨ ਰਿਸੋਰਸਸ ਨਾਲ ਉਹਦੇ ਪੇਸ਼ਾ ਕਰਦੇ ਹੋਏ ਉਹਨਾਂ ਨੂੰ 18 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆਉ ਡਿਸਟਾਰ ਕਰ ਲਏ ਨੇ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਤਲ 7.65 ਦੋ ਮੈਗਜ਼ੀਨ ਤੇ ਸੱਤ ਜੰਦਾ ਰੋ ਬਰਾਮਦ ਕੀਤੇ ਆ ਤੇ ਜਿਹੜਾ ਮੁਕਸ਼ਕਰ ਬੋਲਟ ਉਹਨਾਂ ਨੇ ਵਾਰਦੇ ਤੇ ਚ ਵਰਤਿਆ ਸੀ ਉਹ ਵੀ ਬਰામ ਕਰ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਇਸ ਟਾਈਮ ਯੂਐਸਏ ਰਹ ਰਹੇ ਹੈਗਾ ਤੇ ਜਿਹੜਾ ਮੁਕਰਮੇ ਦਾ ਮਧਈਆ ਜਸਬੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ हायर ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ ਇਹ ਜਿਹੜੇ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀ ਆਵਾਜ਼ ਸੁਣਨਾਂ ਨਹੀਂ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਉਹ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਪਰਖਲਾਫ ਜ ਕੋਈ ਐਫ ਆਈ ਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨਰ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਦੇ ਕਹਿਣ ਤੇ ਕੀਤੀ ਪੁਸ਼ਕਸ਼ ਚੱਲ ਰਹੀ ਹੈਗੀ ਆ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਊਗਾ ਨੂੰ ਜਿਹੜੇ ਧਰਮ ਕੋ ਥਾਣੇ ਨੂੰ ਬਿਲੋਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਚ ਕਲਪੀ ਸਿੰਘ ਹੋਰ ਫਲਵਲੀ ਹੈਗਾ ਜੀ ਕਿ ਇੱਕ ਬਿਕਰਮਜੀਤ ਸਿੰਘ ਇਸਕਾ ਉਹ ਹੈਗਾ ਜੀ ਇਹਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦਰਹਾਨੇ ਤਫਤੀਸ਼ ਅਹੀ ਬਾਅਦ ਦੇ ਵਿੱਚ ਕਰਾਂਗੇ ਠੀਕ ਹੈ ਇਹ ਨਜਾਇਜ਼ ਅਸਲਾ ਜੀ ਇਹਨਾਂ ਦਾ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਲਿਗਲ ਵੈਪਨ ਜਿਹੜਾ ਵਾ ਉਹ ਇਹਨਾਂ ਨੇ ਬਰਾਮਦ ਕੀਤਾ ਹੈਗਾ ਬਲਗਾਂ ਪੁਲਿਸ ਨੇ